ਜਿਹੜਾ ਸਬਦਾਨ ਹੈ ਉਹ ਕਹਿੰਦਾ ਹੈ ਕਿ ਲਾਅਨ ਆਰਡਰ ਇੱਕ ਸੁਪੇ ਦਾ ਹੱਕ ਹੈ ਹੁਣ ਜੇ ਸੁਪੇ ਦਾ ਹੱਕ ਹੈ ਸੈਂਟਰ ਨੇ ਕਹਤਾ ਹੈ ਕਿ ਜਿਹੜੇ ਲਾਇਸੈਂਸ ਨੇ ਪ੍ਰੋਹਿਬਿਟਡ ਉਹ ਸੈਂਟਰ ਦਊਗਾ ਪੰਜਾਬ ਸਰਕਾਰ ਦਾ ਹੱਕ ਉਹਨਾਂ ਦੇ ਉੱਤੇ ਨਹੀਂ ਹੈ ਹੁਣ ਜਿਹੜੀ ਬਹੁ ਗਿੰਥੀ ਨੂੰ ਚੀਜ਼ ਠੰਗੀ ਲਿਖੀ ਉਹ ਇੱਕ ਰੂਲ ਬਣਾਤਾ ਇੱਕ ਕਾਨੂੰਨ ਬਣਾਤਾ ਇਹ ਬਹੁਤ ਜ਼ਰੂਰੀ ਹੈ ਜੇ ਸਾਡੀ ਵਫਾਦਾਰੀ ਦੇ ਉੱਤੇ ਹੀ ਸ਼ੱਕ ਹੈ ਤਾਂ ਫਿਰ ਅਸੀਂ ਇਸ ਦੇਸ਼ ਦੇ ਵਿੱਚ ਕਿਵੇਂ ਨਾਗਰਿਕ ਬਣ ਕੇ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਰਹਿ ਸਕਦੇ ਹਾਂ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਕਤਲ ਕਰਵਾਤੇ ਸਿੱਖਾਂ ਦੇ ਜਿਹੜੇ ਆਜ਼ਾਦੀ ਦੇ ਵਿੱਚ ਮੰਨਦੇ ਸੀ ਪਾਕਿਸਤਾਨ ਦੇ ਵਿੱਚ ਕਰਵਾਤੇ ਹੈ ਬ੍ਰਿਟਾਨੀਆ ਦੇ ਵਿੱਚ ਕਰਾਤੇ ਹੈ ਹਰਿਆਣੇ ਦੇ ਵਿੱਚ ਕਰਵਾਤੇ ਹੈ ਦੋ ਪੰਜਾਬ ਦੇ ਵਿੱਚ ਕਰਵਾਤੇ ਹੈ ਇਸ ਮੁਲਕ ਨੇ ਅਮਰੀਕਾ ਦੀ ਵੀ ਸੋਵਰਨਿਟੀ ਬਾਦਸ਼ਾਹੀ ਤੋੜੀ ਹੈ ਯੂਕੇ ਦੀ ਵੀ ਬਾਦਸ਼ਾਹੀ ਤੋੜੀ ਹੈ ਪਾਕਿਸਤਾਨ ਦੀ ਵੀ ਤੋੜੀ ਹੈ ਕਿਉਂ ਕਰਕੇ ਇੰਡੀਆ ਦੂਜੇ ਮੁਲਕ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਕਤਲ ਨਹੀਂ ਕਰਾ ਸਕਦਾ ਉਹ ਗਿੰਤੀ ਇਤੋਕ ਕਰ ਸਕਦੀ ਹੈ ਕਿ ਸਿੱਖਾਂ ਨੂੰ ਜੇ ਉਹ ਆਜ਼ਾਦੀ ਦੀ ਗੱਲ ਕਰਦੇ ਹੈ ਤੇ ਉਹਨਾਂ ਨੂੰ ਇਹ ਮਰਵਾ ਦਿੰਦੀ ਹੈ ਹੁਣ ਫੇਰ ਸਾਡੀ ਜ਼ਿੰਦਗੀ ਸੁਰੱਖਿਅਤ ਕਿਵੇਂ ਹੋ ਸਾਡੀ ਹੈ ਕ੍ਰੇਡੈਂਟ ਜਮਹੂਰੀਅਤ ਹੈ ਇਹਦੇ ਵਿੱਚ ਰੂਲ ਆਫ ਲਾ ਹੁੰਦਾ ਕਿ ਪ੍ਰਾਈਮ ਮਿਨਿਸਟਰ ਲੈ ਕੇ ਥੱਲੇ ਜਿਹੜਾ ਸਪਾਹੀ ਹੈ ਉਹਦੇ ਲਈ ਕਾਨੂੰਨ ਇੱਕ ਹੈ ਪਰ ਇੱਥੇ ਕੋਈ ਕਾਨੂੰਨ ਨਹੀਂ ਹੈਗਾ ਪ੍ਰਾਈਮ ਮਿਨਿਸਟਰ ਜੋ ਮਰਜ਼ੀ ਕਰੀ ਜੇਵੇ ਜਿਹੜਾ ਰਾਜ ਕਰਨ ਵਾਲਾ ਸਪਾਹੀ ਹੈ ਉਹ ਜੋ ਮਰਜ਼ੀ ਕਰੀ ਜੇ ਲੋਕਾਂ ਦੇ ਉੱਤੇ ਸ਼ਕਤ ਕਰਕੇ ਉਹਨਾਂ ਦੇ ਘਰ ਢਾ ਦੇ ਉਹਨਾਂ ਦੇ ਉੱਤੇ ਸ਼ਕਤ ਕਰਕੇ ਕਿ ਉਹਨਾਂ ਦੀ ਵਫਾਦਾਰੀ ਸ਼ੱਕ ਦੇ ਵਿੱਚ ਹੈ ਤੇ ਗੋਲੀ ਮਾਰ ਦੇਵੇ ਕੀ ਇਸ ਹਾਲਾਤ ਦੇ ਵਿੱਚ ਅਸੀਂ ਸਿੱਖ ਇੱਥੇ ਰਹਿਣਾ ਚਾਹੁੰਦੇ ਹਾਂ ਸਤਿਕਾਰਯੋਗ ਸਿਕਪੌਮ ਦੇ ਵਿਦਵਾਨ ਸਹਿ ਨਿਮਰਤਾ ਸਹਿ ਤੁਹਾਤ ਨੂੰ ਫਤਿਹ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਸਰਦਾਰ ਕੁਸ਼ਲਪਾਲ ਸਿੰਘ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਸਰਦਾਰ ਜਸਵੰਤ ਸਿੰਘ ਮਾਨ ਦੇ ਯਾਦ ਦੇ ਵਿੱਚ ਇਹ ਮੀਟਿੰਗ ਰੱਖੀ ਹੈ ਸੈਮੀਨਾਰ ਰੱਖਿਆ ਜੀ ਦੇ ਵਿੱਚ ਪੰਥ ਦੇ ਬਹੁਤ ਵੱਡੇ ਵੱਡੇ ਵਿਦਵਾਨ ਅੱਜ ਇੱਥੇ ਹਾਜ਼ਰ ਹੈਗੇ ਆ ਤੇ ਇਹਨਾਂ ਦੀ ਜਿਹੜੀ رائے ਹੈ ਇਹ ਜ਼ਰੂਰ ਆਪਾਂ ਨੂੰ ਆਪਣੀ ਸਿਆਸਤ ਦੇ ਵਿੱਚ ਲੈ ਕੇ ਆਉਣੀ ਪਊਗੀ ਜੇ ਆਪਾਂ ਨੇ ਇਹ ਸਿਸਟਮ ਨੂੰ ਸੁਧਾਰਨਾ ਹੈਗਾ ਇਹਨਾਂ ਦੇ ਜਿਹੜੇ ਵਿਚਾਰ ਹੈਗੇ ਆ ਬਹੁਤ ਉੱਤੇ ਵਿਚਾਰ ਹੈ ਕਿ ਸਦੇ ਖلاف ਨਹੀਂ ਹੈ ਪਰ ਪੰਥ ਦੇ ਹਿੱਤ ਦੇ ਵਿੱਚ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਮਤਾਬਕ ਇਹ ਸਾਰੇ ਵਿਚਾਰ ਇੱਥੇ ਕੀਤੇ ਗਏ ਆ ਆਪਾਂ ਜਮੂਰੀਅਤ ਦੀ ਗੱਲ ਕਰਦੇ ਆ ਇਹ ਵਿਦਵਾਨਾਂ ਨੇ ਸਾਨੂੰ ਸਮਝਾਤਾ ਹੈ ਕਿ ਇਹ ਸਾਨੂੰ ਸਾਡੇ ਗੁਰੂ ਸਾਹਿਬਾਨ ਦੀ ਦੇਣ ਹੈ ਸੋ ਜੇ ਗੁਰੂ ਸਬਾਨ ਨੇ ਸਾਨੂੰ ਜ਼ਿੰਮੂਰੀਅਤ ਦਿੱਤੀ ਹੈ ਤਾਂ ਫੇਰ ਅੱਜ ਸਿੱਖ ਇਸ ਮੁਲਖ ਇੰਡੀਆ ਦੇ ਵਿੱਚ ਕਿਵੇਂ ਬਤੀਤ ਕਰ ਰਿਹਾ ਆਪਣੀ ਜ਼ਿੰਦਗੀ ਜਿਹੜੀ ਜ਼ਿੰਮੂਰੀਅਤ ਹੁੰਦੀ ਹੈ ਉਹਦੀ ਗੱਲ ਬਹੁ ਗਿੰਤੀ ਦਿਨਾਂ ਸੁਣੀ ਜਾਂਦੀ ਹੈ ਕਾਨੂੰਨ ਬਣਦੇ ਆ ਸਾਰਾ ਕੁਝ ਬਣਦੇ ਆ ਪਰ ਸਿੱਖਾਂ ਦੇ ਕੋਲੇ ਬਹੁ ਗਿਣਤੀ ਨਹੀਂ ਹੈ ਇਸ ਮੁਲਕ ਦੇ ਵਿੱਚ ਹਿੰਦੂ ਦੀ ਬਹੁ ਗਿਣਤੀ ਹੈ ਸੋ ਹਿੰਦੂ ਆਪਣੇ ਕਾਨੂੰਨ ਬਣਾਉਂਦਾ ਜਿਵੇਂ ਹੁਣ ਵਕਫ ਬੋਰਡ ਦਾ ਬਣਾਇਆ ਉਹਦੇ ਵਿੱਚ ਲਿਖਤਾ ਕਿ ਦੋ ਜਿਹੜੇ ਦੂਜੇ ਧਰਮ ਦੇ ਮੈਂਬਰ ਹੋਣਗੇ ਮੁਸਲਮਾਨ ਨਹੀਂ ਹੋਣਗੇ ਉਹ ਵੀ ਮੈਂਬਰ ਹੋਣਗੇ ਹਮਨ ਇਸਲਾਮ ਦਾ ਜੇ ਕਾਨੂੰਨ ਬਣਾਉਣੇ ਤਾਂ ਫਿਰ ਇਸਲਾਮ ਦਾ ਕਾਨੂੰਨ ਬਣਾਇਆ ਜਾਵੇ ਗੱਲ ਮੈਨੂੰ ਇੱਥੋਂ ਆਉਂਦੀ ਹੈ ਕਿ 1947 ਦੇ ਵਿੱਚ ਜਿੱਦੋਂ ਇਸ ਮੁਲਕ ਦੀ ਵੰਡ ਹੋਈ ਹੈ ਹਿੰਦੂ ਨੂੰ ਆਪਣਾ ਮੋਲਕ ਮਿਲ ਗਿਆ ਮੁਸਲਮਾਨ ਨੂੰ ਬਹੁ ਗਿੰਤੀ ਪਾਕਿਸਤਾਨ ਮਿਲ ਗਿਆ ਹੁਣ ਮੇਰੇ ਤਜਰਬੇ ਦੇ ਵਿੱਚ ਜਿਹੜੇ ਵੀ ਮੁਸਲਮਾਨ ਇੱਥੋਂ ਉੱਜੜ ਕੇ ਗਏ ਹੈ ਪਾਕਿਸਤਾਨ ਉਹ ਕਹਿੰਦੇ ਹੈ ਕਿ ਅਸੀਂ ਉੱਜੜੇ ਜ਼ਰੂਰ ਹੈ ਪਰ ਸਾਨੂੰ ਸਾਡੀ ਮਜ਼ਬ ਮਿਲ ਗਿਆ ਸਾਡੀ ਕੌਮियत ਮਿਲ ਗਈ ਇਸੇ ਤਰ੍ਹਾਂ ਜਿਹੜਾ ਹਿੰਦੂ ਉਧਰੋਂ ਉੱਜੜ ਕੇ ਇੱਧਰ ਆਇਆ ਉਸ ਨੂੰ ਵੀ ਆਪਣੀ ਕੌਮियत ਮਿਲ ਗਈ ਉਸ ਨੂੰ ਆਪਣਾ ਮਜ਼ਬ ਮਿਲ ਗਿਆ ਪਰ ਜਿਹੜਾ ਸਿੱਖ ਹੈ ਉਹ ਉਜੜ ਕੇ ਆਇਆ ਉਸ ਨੂੰ ਨਾ ਆਪਣਾ ਮਜ਼ ਮਿਲਿਆ ਨਾ ਉਸ ਨੂੰ ਆਪਣੀ ਕੌਮियत ਮਿਲੀ ਹੈ ਹੁਣ ਜੀ 1947 ਤੋਂ ਲੱਗ ਕੇ ਅੱਜ ਆਪਾ ਅਸਰਾ ਰਹਿਣ ਇੱਕ ਦਾਸ ਬਣ ਕੇ ਮਿੰਤਾ ਕਰਕੇ ਤਾਂ ਫੇਰ ਮੇਰਾ ਮਤਲਬ ਹੈ ਕਿ ਗੁਰੂ ਸਾਹਿਬ ਦਾ ਜਿਹੜੇ 10 ਗੁਰੂ ਸਹਿਬਾਨ ਦੀ ਕੋਸ਼ਿਸ਼ ਹੈ ਕੀ ਇਹ ਇੱਕ ਆਜ਼ਾਦ ਕੌਮ ਨੇ ਬਣਾਇਆ ਇੱਕ ਆਜ਼ਾਦ ਧਰਮ ਬਣਾਇਆ ਫਿਰ ਇਹਦੀ ਪੂਰਤੀ ਨਹੀਂ ਹੋ ਰਹੀ ਔਰ ਆਪਣੀ ਗੱਲ ਨਾ ਤਾਂ ਪਾਰਲੀਮੈਂਟ ਦੇ ਵਿੱਚ ਨਾ ਸੈਂਟਰ ਦੀ ਸਰਕਾਰ ਦੇ ਵਿੱਚ ਕ੍ਰੇਲੂ ਮਾਮਲੇਆ ਹੋਮ ਮਿਨਿਸਟਰੀ ਦੇ ਵਿੱਚ ਸੁਣੀ ਜਾਂਦੀ ਹੈ ਹੁਣ ਜਿਹੜਾ ਸੰਵਧਾਨ ਹੈ ਉਹ ਕਹਿੰਦਾ ਹੈ ਕਿ ਲਾਅ ਐਂਡ ਆਰਡਰ ਇਕੋ ਸੂਬੇ ਦਾ ਹੱਕ ਹੁਣ ਜੇ ਸੂਬੇ ਦਾ ਹੱਕ ਹੈ ਸੈਂਟਰ ਨੇ ਕਹਤਾ ਹੈ ਕਿ ਜਿਹੜੇ ਲਾਇਸੈਂਸ ਨੇ ਪ੍ਰੋਹਿਬਿਟਡ ਉਹ ਸੈਂਟਰ ਦਊਗਾ ਪੰਜਾਬ ਸਰਕਾਰ ਦਾ ਹੱਕ ਉਹਨਾਂ ਦੇ ਉੱਤੇ ਨਹੀਂ ਹੈ ਹੁਣ ਜਿਹੜੀ ਬਹੁ ਗਿਣਤੀ ਨੂੰ ਚੀਜ਼ ਚੰਗੀ ਲਿਖੀ ਉਹ ਇੱਕ ਰੂਲ ਬਣਾਤਾ ਇੱਕ ਕਾਨੂੰਨ ਬਣਾਤਾ ਮੇਰਾ ਮਤਲਬ ਅਸੀਂ ਬਾਰਡਰ ਦੇ ਰਹਿਣ ਵਾਲੇ ਹੈ ਜੇ ਕਨਸਟੀਟਿਊਸ਼ਨ ਕਹਿੰਦੀ ਹੈ ਕਿ ਇਹ ਸਟੇਟ ਸਬਜੈਕਟ ਹੈ ਕਿਰੇ ਲੋਕ ਮਾਮਲੇ ਹੈ ਹੋਮਨਸ ਤਾਂ ਫਿਰ ਇਹਦੇ ਵਿੱਚ ਡਿੱਕਾ ਪਾਉਣ ਦਾ ਇਹਦਾ ਮਤਲਬ ਹੈ ਕਿ ਜਿਹੜੇ ਰਾਜ ਕਰ ਰਹੇ ਹੈ ਉਹਨਾਂ ਨੂੰ ਸ਼ੱਕ ਹੈ ਕਿ ਕਿਸੇ ਕੋਮ ਦੇ ਉੱਤੇ ਉਹਦੀ ਵਫਾਦਾਰੀ ਤੇ ਹੁਣ ਇਹ ਬਹੁਤ ਜ਼ਰੂਰੀ ਹੈ ਕਿ ਜੇ ਸਾਡੀ ਵਫਾਦਾਰੀ ਦੇ ਉੱਤੇ ਹੀ ਸ਼ੱਕ ਹੈ ਤਾਂ ਫੇਰ ਅਸੀਂ ਇਸ ਦੇਸ਼ ਦੇ ਵਿੱਚ ਕਿਵੇਂ ਨਾਗਰਿਕ ਬਣ ਕੇ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਰਹਿ ਸਕਦੇ ਹਾਂ ਹੁਣ ਨਾ ਤਾਂ ਅਸੀਂ ਵਿਦੇਸ਼ੀ ਮਾਮਲਿਆਂ ਦੇ ਵਿੱਚ ਬੋਲ ਸਕਦੇ ਹਾਂ ਕੋਈ ਵਿਦੇਸ਼ੀ ਮਾਮਲਿਆਂ ਦੇ ਵਿੱਚ ਨਹੀਂ ਬੋਲ ਸਕਦੇ ਹੁਣ ਮੋਦੀ ਸਰਕਾਰ ਨੇ ਕੈਂਡੀਡੇਟ ਦੇ ਵਿੱਚ ਕਤਲ ਕਰਵਾਤੇ ਸਿੱਖਾਂ ਦੇ ਜਿਹੜੇ ਆਜ਼ਾਦੀ ਦੇ ਵਿੱਚ ਮੰਨਦੇ ਸੀਗੇ ਪਾਕਿਸਤਾਨ ਦੇ ਵਿੱਚ ਕਰਵਾਤੇ ਐ ਬ੍ਰਿਟਾਨੀਆ ਦੇ ਵਿੱਚ ਕਰਾਤੇ ਐ ਹਰਿਆਣੇ ਵਿੱਚ ਕਰਵਾਤੇ ਐ ਦੋ ਪੰਜਾਬ ਦੇ ਵਿੱਚ ਕਰਵਾਤੇ ਐ ਇਸ ਮੋੜ ਖਨੇ ਅਮਰੀਕਾ ਦੇ ਵੀ ਸੋਵਰੈਨਿਟੀ ਬਾਦਸ਼ਾਹੀ ਤੋੜੀ ਐ ਯੂਕੇ ਦੀ ਵੀ ਬਾਦਸ਼ਾਹੀ ਤੋੜੀ ਹੈ ਪਾਕਿਸਤਾਨ ਦੀ ਵੀ ਤੋੜੀ ਹੈ ਕਿਉਂ ਕਰਕੇ ਇੰਡੀਆ ਦੂਜੇ ਮੁਲਕ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਕਤਲ ਨਹੀਂ ਕਰਾ ਸਕਦਾ ਸੋ ਮੇਰਾ ਮਤਲਬ ਹੈ ਕਿ ਸਾਰਾ ਖੋਸ਼ ਬਗਿੰਟੀ ਇਹ ਤੋਟ ਕਰਸਾਦੀ ਹੈ ਕਿ ਸਿੱਖਾਂ ਨੂੰ ਜੇ ਉਹ ਆਜ਼ਾਦੀ ਦੀ ਗੱਲ ਕਰਦੇ ਹੈ ਤੇ ਉਹਨਾਂ ਨੂੰ ਇਹ ਮਰਵਾ ਦਿੰਦੀ ਹੈ ਫਰ ਫੇ ਸਾਡੀ ਜ਼ਿੰਦਗੀ ਸੁਰੱਖਿਤ ਕਿਵੇਂ ਹੋ ਸਕਦੀ ਹੈ ਕਿ ਜੇ ਅਸੀਂ ਆਪਣੀ ਤਕਦੀਰ ਦੇ ਮਾਲਕ ਹੀ ਨਹੀਂ ਹੈ ਤਾਂ ਫੇਰ ਆਪਾਂ ਇੱਥੇ ਕੀ ਕੀ ਨੇ ਆਪਾਂ ਕੋਈ ਵੰਜਾਰੇ ਹੈ ਜਾਂ ਕੋਈ ਅਜੀਬ ਚੀਜ਼ ਆਪਾਂ ਇੱਕ ਨੇਸ਼ਨ ਹੈ ਇੱਕ ਕੌਮ ਹੈ ਇੱਕ ਮਜ਼ਬ ਹੈ ਜਿਹੜੇ ਗੁਰੂ ਨਾਨਕ ਸਾਹਿਬ ਨੇ ਉਸ ਨੂੰ ਜਨਮ ਦਿੱਤਾ ਤੇ ਬਾਕੀ ਗੁਰੂ ਸਾਹਿਬਾਨ ਨੇ ਉਸ ਨੂੰ ਪਾਲਿਆ ਤੇ ਸਾਨੂੰ ਦਿਸ਼ਾ ਦਿੱਤੀ ਹੈ ਇਹ cheesy ਸਿਰਨ ਜਮਹੂਰੀਅਤ ਹੈ ਇਹਦੇ ਵਿੱਚ ਰੂਲ ਆਫ ਲਾ ਹੁੰਦਾ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਥੱਲੇ ਜਿਹੜਾ ਸਪਾਹੀ ਹੈ ਉਹਦੇ ਲਈ ਕਾਨੂੰਨ ਇੱਕ ਹੈ ਪਰ ਇੱਥੇ ਕੋਈ ਕਾਨੂੰਨ ਨਹੀਂ ਹੈਗਾ ਪ੍ਰਾਈਮ ਮਿਨਿਸਟਰ ਜੋ ਮਰਜ਼ੀ ਕਰੀ ਜਵੇ ਜਿਹੜਾ ਰਾਜ ਕਰਨ ਵਾਲਾ ਸਪਾਹੀ ਹੈ ਉਹ ਜੋ ਮਰਜ਼ੀ ਕਰੀ ਜੇ ਲੋਕਾਂ ਦੇ ਉੱਤੇ ਸ਼ੱਕ ਕਰਕੇ ਉਹਨਾਂ ਦੇ ਘਰ ਢਾ ਦੇਵੇ ਉਹਨਾਂ ਦੇ ਉੱਤੇ ਸ਼ੱਕ ਕਰਕੇ ਕਿ ਉਹਨਾਂ ਦੀ ਵਫਾਦਾਰੀ ਸ਼ੱਕ ਦੇ ਵਿੱਚ ਹੈ ਤੇ ਗੋੜੀ ਮਾਰ ਦੇਵੇ ਕਿ ਇਸ ਹਾਲਾਤ ਦੇ ਵਿੱਚ ਅਸੀਂ ਸਿੱਖ ਇਖੇਣਾ ਕਿਉਂ ਨਹੀਂ ਕਿ ਸਾਡੀ ਜ਼ਿੰਦਗੀ ਦਾ ਪਤਾ ਹੀ ਨਹੀਂ ਕਿ ਕਦੋਂ ਸੁਰੱਖਤ ਹੈ ਕਿਸ ਵੇਲੇ ਸੁਰੱਖਿਤ ਨਹੀਂ ਹੈ ਮੈਨੂੰ ਇਹੋ ਜੀ ਚੀਜ਼ ਸਾਨੂੰ ਕਬੂਲ ਨਹੀਂ ਹੁੰਦੀ ਤੇ ਅਸੀਂ ਬੋਲਦੇ ਹਾਂ ਅਰ ਜੇ ਪਾਰਲੀਮੈਂਟs ਵੀ ਤੁਸੀਂ ਭੇਜ ਦਿੰਦੇ ਐ ਉੱਥੇ ਵੀ ਮੈਨੂੰ ਬੜੀ ਮੁਸ਼ਕਲ ਨਾਲ ਬੋਲਣਾ ਪੈਂਦਾ ਜੀ ਵੱਧ ਗਿਣਤੀ ਘਟ ਗਿਣਤੀ ਨੂੰ ਪਾਰਲੀਮੈਂਟ ਦੇ ਵਿੱਚ ਵੀ ਨਹੀਂ ਬੋਲਣ ਦੇਊਗੀ ਇੱਕ ਤੁਹਾਡਾ ਸੌਲਾ ਜੇ ਜ਼ਮੂਰੀਅਤ ਹੈ ਤਾਂ ਫੇਰ ਸਿੱਖ ਕੌਮ ਦਾ ਨਮਾਇੰਦਾ ਉੱਥੇ ਇਸ ਤਰ੍ਹਾਂ ਖੜਕੇ ਬੋਲ ਸਕਦਾ ਪਰ ਨਹੀਂ ਬੋਲੁੰਦੇ ਨੰਤੇ ਇਹਦਾ ਜਵਾਬ ਕੀ ਹੈ ਕਿ ਇਹ ਸਾਨੂੰ ਫ੍ਰੀडम ਆਫ ਸਪੀਚ ਹੈ ਹੀ ਨਹੀਂ ਫਿਰ ਪ੍ਰਿੰਸੀਪਲਸ ਆਫ ਨੈਚਰਲ ਜਸਟਿਸ ਆਉਂਦੇ ਇਹ ਵੀ ਹੈ ਨਹੀਂਗੀ ਹੁਣ ਮੈਂ ਕੱਲ ਚਿੱਠੀ ਲਿਖੀ ਹੈ ਐਡੀਟਰ ਟ੍ਰਿਬਿਊਨ ਨੂੰ ਉਹਦੇ ਵਿੱਚ ਮੈਂ ਲਿਖਿਆ ਹੈ ਕਿ ਜਿਹੜਾ ਰਾਣਾ ਫੜ ਕੇ ਸੁਪਰੀਮ ਕੋਰਟ ਅਮਰੀਕਾ ਦੀ ਸੁਪਰੀਮ ਕੋਰਟ ਨੇ ਖੜਾਣਾ ਜਿਹੜਾ ਜੀ ਦੇ ਉੱਤੇ ਵਾਥ ਭਾਰੀ ਗੰਭੀਰ ਉਹਦੇ ਉੱਤੇ ਦੋਸ਼ ਨੇ ਬੰਬੇ ਦੇ ਵਿੱਚ ਜਿਹੜੇ ਕਤਲ-ਪੋਤਲ ਕੀਤੇ ਸਾਰਾ ਕੁਝ ਹੈ ਉਸ ਨੂੰ ਅਮਰੀਕਾ ਦੀ ਸੁਪਰੀਮ ਕੋਰਟ ਨੇ ਕਹਿਤਾ ਕਿ ਇਹਸ ਨੂੰ ਹਿੰਦੁਸਤਾਨ ਇੰਡੀਆ ਲੈ ਜੋ ਚਲੋ ਇੱਥੇ ਆ ਗਿਆ ਪਰ ਮੈਂ ਸੁਪਰੀਮ ਕੋਰਟ ਅਮਰੀਕਾ ਨੂੰ ਲਿਖਿਆ ਸੀਗਾ ਕਿ ਇਹ ਜਿਹੜਾ ਮੁਲਕ ਹੈ ਇਹ ਸਿੱਖ ਮੁਸਲਮਾਨ ਸਾਈ ਤੇ ਲਈ ਬਹੁਤ ਖਤਰਨਾਕ ਹੈ ਕਿਉਂ ਖਤਰਨਾਕ ਹੈ ਹੁਣ ਆਪਣਾ ਭੁੱਲਰ ਸਾਹਿਬ ਹੈ ਉਸ ਨੂੰ ਜਰਮਨ ਤੋਂ ਐਕਸੀਡੈਂਟ ਕੀਤਾ ਜਰਮਨਾਂ ਦੇ ਕਾਨੂੰਨ ਦੇ ਵਿੱਚ ਮੌਤ ਦੀ سزا ਹੈ ਨਹੀਂਗੀ ਤੇ ਜਰਮਨ ਨੇ ਕਹਿਤਾ ਕਿ ਅਸੀਂ ਐਕਸੀਡੈਂਟ ਤਾਂ ਕਰਦੇ ਆਂ ਪਰ ਇਹਨੂੰ ਮੌਤ ਦੀ سزا ਨਹੀਂ ਹੋਊਗੀ ਹੁਣ ਸਾਡੀ ਜੁਡੀਸ਼ਰੀ ਦਾ ਹਾਲ ਦੇਖ ਲੋ ਤਿੰਨ ਮੈਂਬਰ ਬੈਂਚ ਬੈਠਾ ਕੀ ਭੁੱਲਰ ਦਾ ਕੀ ਫੈਸਲਾ ਕੀਤਾ ਜਾਵੇ ਇਹਨੂੰ ਕਿਹਾ ਗਈ ਤਨਖਾਹ ਦਿੱਤੀ ਜਾਵੇ ਕਿੰਨਾ ਇਹਨੇ ਜੁਰਮ ਕੀਤਾ ਜਿਹੜਾ ਬੈਂਚ ਦਾ ਵੱਡਾ ਜੱਜ ਸੀ ਉਹ ਸੀ ਮੁਸਲਮਾਨ ਦੋ ਹਿੰਦੂ ਜੱਜ ਸੀਗੇ ਜਿਹੜਾ ਬੈਂਚ ਦਾ ਹੈੱਡ ਜੱਜ ਸੀ ਉਸ ਨੇ ਉਹ ਲੜ ਨੂੰ ਬਿਲਕੁਲ ਰਿਹਾ ਕਰਤਾ ਕਿ ਜਾਸ ਘਰੇ ਚਰ ਜਿਹੜੇ ਦੋ ਹਿੰਦੂ ਜੱਜ ਸੀ ਉਹਨਾਂ ਨੇ ਕਿਹਾ ਫਾਂਸੀ ਹੁਣ ਮੇਰਾ ਮਤਲਬ ਹੈ ਜੇ ਤੁਸੀਂ ਐਕਸੈਲਰੇਟ ਕਰਕੇ ਜਰਮਨ ਤੋਂ ਲੈ ਕੇ ਆਏ ਹੋ ਤੇ ਜਰਮਨ ਨੇ ਕਿਹਾ ਹੈ ਕਿ ਮੌਤ ਦੀ سزا ਨਹੀਂ ਦੇਣੀ ਤੇ ਤਿੰਨ ਮੈਂਬਰ ਬੈਂਚ ਜੇ ਇਕੱਠਾ ਫੈਸਲਾ ਕਰੂਗਾ ਫਿਰ ਤਾਂ ਲਾਕੂ ਹੋ ਜਾਊਗਾ ਪਰ ਜੇ ਬੈਂਚ ਦਾ ਵੱਡਾ ਜੱਜ ਕਹਿੰਦਾ ਕਿ ਇਹ ਬਿਲਕੁਲ ਬੇਗਨਾ ਹੈ ਇਹਨੂੰ ਛੱਡ ਦਿਓ ਤੇ ਦੋ Hindu ਜੱਜਾਂ ਦੇ ਕਹਿਣ ਦੇ ਉੱਤੇ ਉਹਨੂੰ ਫੌਂਸੇ ਦੀ ਸਜ਼ਾ ਦੇ ਦਿੱਤੀ ਹੁਣ ਜਿਹੜਾ ਵਾਵਾ ਹੋ ਰਹੀ ਹੈ ਸਾਰੇ ਦੇਸ਼ ਦੇ ਵਿੱਚ ਕਿ ਆਇ ਇੱਕ ਮੁਸਲਮਾਨ ਰਾਣਾ ਫੜ ਕੇ ਲਏ ਹੁਣ ਚੀ ਗੈਰੰਟੀ ਹੈ ਕਿ ਇਹਨੂੰ ਇਨਸਾਫ ਮਿਲੇਗਾ ਮੈਂ ਸੁਪਰੀਮ ਕੋਰਟ ਰਿਚਰਡਸ ਜਿਹੜੇ ਸੁਪਰੀਮ ਕੋਰਟ ਦੇ ਹੈੱਡ ਨੇ ਹੈਗੇ ਚੀਫ ਜਸਟਿਸ ਹੈ ਸੁਪਰੀਮ ਕੋਰਟ ਦੇ ਉਹਨਾਂ ਨੂੰ ਵੀ ਲਿਖ ਕੇ ਭੇਜਿਆ ਖਬਰਦਾਰ ਕੀਤਾ ਕਿ ਇੱਥੇ ਕਾਨੂੰਨ ਟਟਕਿੰਟੀਆਂ ਦੇ ਖਿਲਾਫ ਹੈ ਇਸ ਨੂੰ ਐਕਸੈਕਿਊਟ ਨਹੀਂ ਕੀਤਾ ਗਿਆ ਤੇ ਇਹਦੇ ਜਿਹੜੇ ਹਿਊਮਨ ਰਾਈਟਸ ਹੈ ਉਹ ਇਸ ਦੇ اختیار ਦੇ ਵਿੱਚ ਨਹੀਂ ਰਹਿਣਗੇ ਇਸ ਨੂੰ ਲਾਜ਼ਮੀ سزا ਹੋਊਗੀ ਮੌਤ ਦੀ ਸੋ ਮੇਰਾ ਮਤਲਬ ਹੈ ਕਿ ਕਿੰਨਾ ਵੀ ਜ਼ੁਲਮ ਹੋ ਜੇ ਜਿੰਨਾ ਚਿਰ ਅਦਾਲਤ ਨਹੀਂ ਕਹਿੰਦੀ ਕਿ ਤੁਸੀਂ ਗੁਨਾਹਦਗਾਰ ਹੈਗੇ ਹੋ ਉਹਨਾਂ ਚਿਰ ਜਮਹੂਰੀਅਤ ਦੇ ਵਿੱਚ ਉਹ ਬੰਦਾ ਜਾਂ ਬੀਬੀ ਬੇਗਨਾ ਸਮਝੇ ਜਾਂਦੇ ਆ ਪਰ ਇੱਥੇ ਇੰਡੀਆ ਦੇ ਵਿੱਚ ਇੱਥੇ ਨਹੀਂ ਹੈ ਜਿਵੇਂ ਹੁਣ ਵਕਫ ਬੋਰਡ ਦਾ ਕਾਨੂੰਨ ਤੁਹਾਨੂੰ ਦੱਸਿਆ ਹੈਗਾ ਜਿਵੇਂ ਇੱਥੇ ਐਸਸੀਪੀਸੀ ਦੇ ਬਾਰੇ ਗੱਲਾਂ ਹੋਈਆਂ ਠੀਕ ਜੋਦਾਂ ਸਾਲ ਤੋਂ ਇਹ elections ਨਹੀਂ ਹੋ ਰਹੇ ਜਿਹਦੇ elections ਨਹੀਂ ਹੋ ਰਹੇ ਫਿਰ ਸਿੱਖਾਂ ਦੇ ਹਿੱਤ ਦੇ ਵਿੱਚ ਜਿਹੜੀ ਜ਼ਮੂਰੀਅਤ ਹੈ ਜਿਹਨੂੰ ਆਪਾਂ ਪੂਜਦੇ ਹਾਂ ਸွေ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕੀ ਹੈ ਠੱਗ ਗਿਣਤੀ ਸਿੱਖਾਂ ਦੇ ਹੱਕ ਦੇ ਵਿੱਚ ਹੈ ਨਹੀਂ ਗਈ ਤੇ ਜਿੰਨਾ ਚਿਰ ਨਹੀਂ ਹੈਗੀ ਉਹਨਾਂ ਚਿਰ ਆਪਾਂ ਨੂੰ ਜਿਵੇਂ ਪ੍ਰੋਫੈਸਰ ਸਾਹਿਬ ਨੇ ਡਾਕਟਰ ਸਾਹਿਬ ਕੇਸ ਨੇ ਕਿਹਾ ਹੈ ਜਦੋਂ ਜੈਤ ਕਰਨੀ ਪਊਗੀ ਤੇ ਜਦੋਂ ਜੈਤ ਆਪਾਂ ਕਰੀ ਜਾਂਦੇ ਆ ਤੇ ਜਿਹੜੇ ਸੁਝਾਅ ਆਏ ਆ ਕਿ ਇਹ ਆਪਾਂ ਨੂੰ ਜ਼ਿਆਦਾ ਮਿਲਣਾ ਚਾਹੀਦਾ ਇਹ ਬਹੁਤ ਅੱਛੀ ਗੱਲ ਹੈ ਜਿਹੜੀ ਕਬਲ ਇੰਨਾ ਨੇ ਕੀਤੀ ਹੈਗੀ ਹੈ ਕੁਸ਼ਲਪਾਲ ਸਿੰਘ ਜੀ ਨੇ ਤੇ ਇਹ ਜਿਹੜਾ ਸੈਮੀਨਾਰ ਹੈ ਬੜਾ ਖਾਮਯਾਬ ਹੈ ਤੁਹਾਨੂੰ ਸਾਰਿਆਂ ਨੂੰ ਦਿਲਚਸਪ ਲੱਗਿਆ ਹੋਊਗਾ ਤੇ ਮੈਂ ਸਾਰੇ ਜਿੰਨੇ ਵੀ ਬੁਲਾ ਰਹੇ ਆਂ ਉਹਨਾਂ ਦਾ ਬਹੁਤ ਸ਼ੁਕਰੀਆ ਕਰਦਾ ਆਂ ਕਿ ਜਿਹੜਾ ਤੁਸੀਂ ਟਾਈਮ ਕੱਢ ਕੇ ਇੱਥੇ ਟਾਈਮ ਸਾਨੂੰ ਦਿੱਤਾ ਤੇ ਸਾਨੂੰ ਦੱਸਿਆ ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੂ ਸੇਖਾ ਰੋਟੀ ਤੋਂ ਬਗੈਰ ਛੱਡ ਕੇ ਅਨੰਦਪੁਰ ਸਾਹਿਬ ਚਲੇ ਗਏ ਸੀ ਹੁਣ ਰੋਟੀ ਦਾ ਟਾਈਮ ਆਪਾਂ ਛੱਕ ਲਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ